ਨਵੀਂ ਮਸ਼ੀਨ ਦੇ ਨਾਲ ਬਈ ਨਵਾਂ ਮੋਟਰਸਾਈਕਲ ਮਿਲਿਆ ਡੀਲੈਕਸ। ਤੇ ਇੱਕ ਚੀਜ਼ ਹੋਰ, ਦੋ ਮਸ਼ੀਨਾਂ ਆਈਆਂ ਨੇ। ਇੱਕ ਬਾਈ ਇਹਦੇ ਵੀ ਜਗ੍ਹਾ ਬਹੁਤ ਵਧੀਆ ਖੁੱਲ੍ਹੀ ਡੁੱਲੀ ਆ, ਟੈਂਕ ਟੁੰਕ ਤੇ ਬੰਦੇ ਆਰਾਮ ਨਾਲ ਪੈ ਜਾਂਦੇ ਨੇ। ਆਹ ਚੀਜ਼ ਦਾ ਵੀ ਬਹੁਤ ਸੁੱਖ। ਬਾਕੀ ਕਲੱਚ ਆ ਜਿਹੜਾ ਹੁਣ ਪ੍ਰੈਸ਼ਰ ਤੇ ਆ ਰਿਹਾ ਨਵੀਆਂ ਦੇ, ਅਸੀਂ ਪ੍ਰੈਸ਼ਰ ਤੇ ਨਹੀਂ ਲਿਆ, ਅਸੀਂ ਸਿੱਧੀ ਰਾਡ ਪਵਾ ਲਈ, ਇਹਦਾ ਫਾਇਦਾ ਬਈ ਸਿੰਪਲ ਸਾਦੇ ਕਲੱਚ ਦਾ। ਬਾਕੀ ਬਈ ਆ ਮੋਟਰ ਨੂੰ ਸਿਰੇ ਤੱਕ ਪਲੇਟ ਲਾਤੀ ਇਹਨਾਂ ਨੇ, ਬੈਲਟ ਵਧੀਆ ਉੱਤਰਦੀ ਉੱਤਰਦੀ ਨਹੀਂ ਕੁਛ ਫਸ ਕੇ, ਆਹ ਵੀ ਬਹੁਤ ਵਧੀਆ ਕੰਮ ਕਰਤਾ। ਤੇ ਮਲਕੀਤ ਮਸ਼ੀਨ ਬਾਈ ਸਿਰਾ ਬਹੁਤ ਵਧੀਆ ਮਲਕੀਤ ਆ ਬਣਾਵਟ ਮਸ਼ੀਨ ਦੀ। ਬਾਕੀ ਭਾਗਾਂ ਵਾਲਾ ਲੋਹਾ ਇਹ। ਇੱਕ ਆ ਉੱਤੇ ਬਾਈ ਇਹਨਾਂ ਨੇ ਲਾਈਟ ਦੇਤੀ, ਸ਼ੀਸ਼ੇ ਅਸੀਂ ਖੋਲ੍ਹ ਕੇ ਰੱਖ ਤੇ ਜਾਂਦੇ ਵਾਰੀ ਲਾ ਲਾਂਗੇ, ਉੱਤੇ ਲਾਈਟ ਦੇਤੀ। ਠੀਕ ਹੈ ਜੀ। ਆਹ ਟੂਲ ਟਾਲ ਤਾਂ ਚਲੋ ਇਹ ਦਿੰਦੇ ਹੀ ਨੇ। ਆਹ ਦੇਖੋ ਬਈ ਟੈਂਕ ਤੇ ਤਿੰਨ ਬੰਦੇ ਆਰਾਮ ਨਾਲ ਪੈ ਜਾਂਦੇ ਨੇ। ਉੱਤੇ ਪੈਪਾਂ ਤੇ ਮੰਜਾ ਡਾਹਣਾ, ਮੰਜਾ ਡਾਹ ਸਕਦੇ ਹੋ ਤੁਸੀਂ, ਵਧੀਆ ਨਜ਼ਾਰੇ ਨਾਲ ਸੌਂ ਸਕਦੇ ਹੋ। ਇੰਜਣ ਅਸੀਂ ਉਹੀ ਲਾਲ ਹੀਨੋ ਲਿਆ ਹੋਇਆ, ਦੇਖੋ ਪੇਟੀ ਬੰਦ ਇੰਜਣ ਆ ਬਾਈ, ਕੋਈ ਡਿਸਪੋਜ਼ਲ ਮਾਲ ਨਹੀਂ ਹੈਗਾ। ਠੀਕ ਹੈ ਜੀ। ਓਰੀਜਨਲ ਚੀਜ਼ਾਂ ਲੈਂਦੇ ਨੇ ਬਾਈ, ਓਰੀਜਨਲ ਵਧੀਆ ਪੇਟੀ ਬੰਦ ਇੰਜਣ ਆ। ਆਹ ਦੇਖੋ ਘੈਂਟ ਮਸ਼ੀਨ ਆ। ਹੁਣ ਯੂਰੀਆ ਵਾਲੇ ਆ ਰਹੇ ਨੇ, ਪਰ ਯੂਰੀਆ ਵਾਲੇ ਦਾ ਕੋਈ ਸਵਾਦ ਨਹੀਂ ਹੈਗਾ। ਠੀਕ ਹੈ ਜੀ। ਠੀਕ ਹੈ ਬਾਈ, ਓਕੇ ਬਾਈ, ਧੰਨਵਾਦ ਬਾਈਆਂ ਦਾ ਜਿਹੜੇ ਵੀ ਮੇਰੇ ਵੀਡੀਓ ਦੇਖਦੇ ਨੇ।